ਜਿਤ ਸੇਵਿਐ ਸੁਖ ਪਾਈਐ। ਜਿਹਨੂੰ ਸੇਵਿਆ ਅੰਦਰ ਨੂੰ ਠੰਡ ਪੈ ਜਾਵੇ, ਅੰਦਰ ਸੁੱਖ ਵਸ ਜਾਵੇ। ਸੋ ਸਾਹਿਬ ਸਦਾ ਸਮਾਲੀਐ। ਐਸੇ ਸਾਹਿਬ ਨੂੰ ਸਦਾ ਹੀ ਸਿਮਰਨਾ ਚਾਹੀਦਾ ਹੈ, ਸਦਾ ਹੀ ਸਿਮਰਨਾ ਚਾਹੀਦਾ ਹੈ, ਧਿਆਉਣਾ ਚਾਹੀਦਾ ਹੈ, ਕਿਉਂਕਿ ਸੁੱਖਾਂ ਦਾ ਦਾਤਾ ਹੈ ਗੁਰੂ ਕੇ ਪਿਆਰ ਵਾਲਿਓ, ਇਹ ਸੁੱਖਾਂ ਦਾ ਦਾਤਾ ਹੈ। ਪਰ ਅਸੀਂ ਮਨਮੁਖ ਜੀਵ ਕੀ ਕੀਤਾ? ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਸੁੱਖਾਂ ਦਾ ਜਿਹੜਾ ਦਾਤਾ ਹੈ ਨਾ, ਉਹਨੂੰ ਮਨ 'ਚ ਵਸਾਇਆ ਨਹੀਂ, ਉਹਨੂੰ ਧਿਆਇਆ ਹੀ ਨਹੀਂ। ਸਤਿਗੁਰ ਕਹਿੰਦੇ ਨੇ, ਐ ਮਨੁੱਖ, ਉਸ ਸੁੱਖਾਂ ਦੇ ਦਾਤੇ ਨੂੰ ਧਿਆਉਣਾ ਕਰ। ਨਾਨਕ ਸੁਖ ਦਾਤਾ ਸਦਾ ਸਲਾਹੋ।